ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਸਿੱਧੂ ਡੈਰੀ ਫਾਰਮ ਤੇ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ, ਜਿਹਨੂੰ ਆਪਾਂ ਭੁੱਚੋ ਮੰਡੀ ਵੀ ਕਹਿੰਦੇ ਆ। ਆਪਣੇ ਕੋਲ ਆਈ ਹੈ ਚਾਰ ਮਹੀਨਿਆਂ ਦੀ ਗੱਭਣ ਗਾਂ ਵੀਰੋ, ਤੇ ਦੋ ਕਿੱਲੋ ਦੁੱਧ ਆ ਦੋਨਾਂ ਟਾਈਮਾਂ ਦਾ ਗਾਂ, ਤੀਜੇ ਸੂਏ ਗੱਭਣ ਗਈ ਵੈੜ। ਸੱਜਰ ਨੇ ਦੁੱਧ ਕੱਢਿਆ ਵੀਹ ਦੇ ਨੇੜੇ, ਤੇ ਬਾਕੀ ਕੱਦ ਕਾਠ ਕਰਨੀ ਚੰਗੀ ਆ, ਐਚ ਐਫ ਦੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਸਾਰੀਆਂ। ਥਣ ਲੇਵੇ ਦੀ ਵੀ ਸਾਫ ਆ, ਕੱਲਾ ਬਿਖਰਮਾ ਥਣ ਆ, ਮੋਟਾ ਇੱਕੋ ਜਿਹੀ ਧਾਰ ਆ। ਬਾਈ ਕਹਿੰਦਾ ਫੁੱਲ ਗਰੰਟੀ ਹੋਊ ਆਪਣੀ। ਜੇ ਕਿਸੇ ਬਾਈ ਨੇ ਲੈਣੀ ਆ ਤਾਂ ਆਪਾਂ ਨੰਬਰ ਸਕਰੀਨ ਤੇ ਪਾਵਾਂਗੇ, ਤੁਸੀਂ ਬਾਈ ਨਾਲ ਗੱਲ ਕਰਕੇ ਗਾਂ ਖਰੀਦ ਸਕਦੇ ਹੋ। ਤੇ ਬਾਈ ਨੇ ਰੇਟ ਵੀ ਬਹੁਤ ਜ਼ਿਆਦਾ ਘੱਟ ਰੱਖਿਆ, ਕੁੱਲ ਪੈਂਤੀ ਹਜ਼ਾਰ ਰੁਪਈਆ ਰੇਟ ਰੱਖਿਆ ਬਾਈ ਨੇ, ਬਾਕੀ ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਜੇ ਕਿਸੇ ਨੇ ਬਾਈ ਨੇ ਲੈਣੀ ਹੈ ਤਾਂ ਬਾਈ ਨਾਲ ਗੱਲ ਕਰਕੇ ਖਰੀਦ ਸਕਦੇ ਹੋ ਤੁਸੀਂ। ਵੈੜ ਚੰਗੀ ਆ, ਚਾਰ ਮਹੀਨਿਆਂ ਦੀ ਗੱਭਣ ਆ, ਦੋ ਕਿੱਲੋ ਦੁੱਧ ਆ ਗਈ। ਬਾਕੀ ਤੁਹਾਡੇ ਸਾਹਮਣੇ ਦੇਸੀ ਰਹੀ ਆ, ਸਾਰੀਆਂ ਨਿਸ਼ਾਨੀਆਂ ਐਚ ਐਫ ਦੀਆਂ ਪੂਰੀਆਂ ਕਰਦੀ ਆ, ਠੰਡੀ ਸੀਲ ਗਾਂ। ਬਾਕੀ ਥੋੜ੍ਹੀ ਜਿਹੀ ਲਿੱਸੀ ਜ਼ਰੂਰ ਆ, ਪਾਊਡਰ ਪਾਡਰ ਮਿਨਰਲ ਮਿਕਸਚਰ ਪਾ ਕੇ ਵਧੀਆ ਕਾਇਮ ਹੋ ਜੂ ਵੈੜ। ਜੇ ਕਿਸੇ ਬਾਈ ਨੇ ਸਾਂਭਣ ਵਾਲੇ ਨੇ ਲੈਣੀ ਆ ਤਾਂ ਬਾਈ ਨਾਲ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਕਰਦੇ ਹਾਂ ਸਿੱਧੂ ਡੈਰੀ ਫਾਰਮ ਤੇ।